ਅੱਜ ਤੁਹਾਨੂੰ ਉਹਨਾਂ ਬੰਜਾਰਿਆਂ ਦੇ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਦੇ ਗੱਡਿਆਂ ਤੋਂ ਗੱਡੀਆਂ ਤੱਕ ਦਾ ਸਫ਼ਰ ਤੈਅ ਕਰ ਲਿਆ ਹੈ। ਤੁਸੀਂ ਦੇਖੋ ਕਿ ਘਰ ਦਾ ਸਾਰਾ ਸਮਾਨ ਪਿਆ ਹੈ, ਜੋ ਬੰਜਾਰਿਆਂ ਦਾ ਸਮਾਨ ਹੁੰਦਾ ਹੈ ਉਹ ਸਾਰਾ ਪਿਆ ਹੈ। ਕਿਸ ਤਰ੍ਹਾਂ ਇਹ ਆਪਣੀ ਜੀਵਨ ਬਸਰ ਕਰਦੇ ਹੈ। अच्छा, ये ऐसे आप पूरे देश में ऐसे ही घूमते हो?
ऐसे घूमते हम तो पूरी इंडिया में।
पूरे इंडिया में, पूरे भारत में।
हाँ।
यहाँ पर क्या अभी क्या क्या बनाकर बेच रहे हो?
हम लाइट वाले बैलून, लड़ी का माल सब बेचते हैं।
अच्छा, पहले आप समझते हो बैलगाड़ी में घूमते थे, है ना, बंजारे, अब गाड़ियों पर घूम रहे हो। ये थोड़ा सा Update हो गया।
हमारा मदद करो।
तो दुनिया बदल रही है तो बंजारा नहीं बदलेगी?
ਪੰਜਾਬ ਅੱਛਾ ਲੱਗਦਾ ਇਹਨਾਂ ਨੂੰ, ਪੰਜਾਬੀ ਅੱਛੇ ਲੱਗਦੇ ਨੇ। ਇੱਥੇ ਜਿਹੜਾ ਆਪਣਾ ਸਮਾਨ ਬਣਾ ਕੇ ਸੜਕਾਂ ਦੇ ਉੱਤੇ ਵੇਚਦੇ ਆ।
ਹਾਂ, ਹੁਣ ਇਹਨਾਂ ਕੋਲੇ ਘੱਟੋ ਘੱਟ ਸੱਤ ਗੱਡੀਆਂ ਨੇ ਜੀ। ਪੰਜ ਛੇ ਪਰਿਵਾਰ ਨੇ, ਸੱਤ ਗੱਡੀਆਂ ਨੇ ਇਹਨਾਂ ਕੋਲੇ। ਕਹਿਣ ਦਾ ਭਾਵ ਹੈ, ਚਲੋ ਭਾਰਤ ਤਰੱਕੀ ਕਰਦਾ ਜੀ।
ਉਹ ਬਸ ਸਮੇਂ ਸਮੇਂ ਦੀ ਖੇਡ ਆ ਜੀ, ਠੀਕ ਆ ਜੀ। ਇੱਥੇ ਪਹਿਲਾਂ ਖਾਲੀ ਖੇਤ ਹੁੰਦੇ ਹੁੰਦੇ ਸੀ, ਆ ਹੁਣ ਦੇਖੋ ਕਿੰਨਾ ਭਰਿਆ ਹਰਾ ਭਰਾ ਪਿਆ ਸਾਰਾ ਕੁਝ। ਆ ਮੇਲੇ ਲੱਗ ਗਏ, ਆ ਝੁੱਗੀਆਂ ਪੈਣ ਲੱਗ ਗਈਆਂ, ਸਾਰਾ ਕੁਝ।
घर अब देखो आगे सरकार के हाथ में है, सरकार को भी ध्यान देना चाहिए।
लेकिन आपकी मांग जरूर है कि घर।
हाँ जी, हम भी चाहते हैं कि साफ सफाई में पीछे दूर बैठे हैं, ऐसे रोड के किनारे ना रहे।
ਸਮਾਂ ਆਪਣੇ ਆਪ ਨੂੰ ਕਿੰਨੀ ਤੇਜ਼ੀ ਨਾਲ ਬਦਲਦਾ ਹੈ ਔਰ ਉਹਦੇ ਨਾਲ ਨਾਲ ਲੋਕ ਵੀ ਕਿੰਨੀ ਤੇਜ਼ੀ ਦੇ ਨਾਲ ਆਪਣੇ ਆਪ ਨੂੰ ਬਦਲਦੇ ਨੇ, ਸਮੇਂ ਦੇ ਨਾਲ ਚੱਲਦੇ ਨੇ। ਅੱਜ ਤੁਹਾਨੂੰ ਉਹਨਾਂ ਬੰਜਾਰਿਆਂ ਦੇ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਦੇ ਗੱਡਿਆਂ ਤੋਂ ਗੱਡੀਆਂ ਤੱਕ ਦਾ ਸਫ਼ਰ ਤੈਅ ਕਰ ਲਿਆ ਹੈ। ਇਹ ਬੰਜਾਰੇ ਕਦੀ ਅਸੀਂ ਸੁਣਿਆ ਕਰਦੇ ਸੀ ਜਾਂ ਜੋ ਲੋਕ ਨੇ, ਖੈਰ ਜੈਨ ਜ਼ੀ ਦੀ ਤਾਂ ਮੈਂ ਗੱਲ ਨਹੀਂ ਕਰਦਾ, ਇਸ ਤੋਂ ਪਹਿਲੀ ਪੀੜ੍ਹੀ ਜਿਹੜੀ ਹੈ ਉਹਨਾਂ ਨੇ ਇਹ ਬੰਜਾਰੇ ਜ਼ਰੂਰ ਗੱਡਿਆਂ ਤੇ ਦੇਖੇ ਹੋਣਗੇ, ਪਰ ਹੁਣ ਇਹਨਾਂ ਬੰਜਾਰਿਆਂ ਦਾ ਜਿਹੜਾ ਸਫ਼ਰ ਹੈ ਉਹ ਗੱਡਿਆਂ ਤੋਂ ਗੱਡੀਆਂ ਤੱਕ ਬਦਲ ਚੁੱਕਿਆ ਹੈ। ਤੁਸੀਂ ਇੱਥੇ ਚੰਡੀਗੜ੍ਹ ਰੋਡ ਤੇ ਬੈਠੇ ਹੋਏ ਬੰਜਾਰੇ ਦੇਖ ਸਕਦੇ ਹੋ ਜਿਨ੍ਹਾਂ ਦਾ ਸਫ਼ਰ ਗੱਡਿਆਂ ਤੋਂ ਹੁਣ ਗੱਡੀਆਂ ਤੱਕ ਦਾ ਹੋ ਚੁੱਕਿਆ ਹੈ। ਜਿਹੜੇ ਇੱਥੇ ਗੱਡੀਆਂ ਲੈ ਕੇ ਪਹੁੰਚੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸ਼ਾਨਦਾਰ ਗੱਡੀਆਂ ਜਿਹੜੀਆਂ ਨੇ, ਜੀਪਾਂ ਵੱਡੀਆਂ, ਬਲੈਰੋਸ, ਆਟੋ, ਔਰ ਇੱਥੇ ਤੁਸੀਂ ਦੇਖ ਸਕਦੇ ਹੋ ਵੈਨ, ਸਾਰੀ ਗੱਡੀਆਂ ਇੱਥੇ ਲਗਾਈਆਂ ਹੋਈਆਂ ਨੇ, ਚਾਹੇ ਉਹ ਜੀਪ ਹੋਵੇ, ਮਹਿੰਦਰਾ ਹੋਵੇ, ਕਈ ਗੱਡੀਆਂ ਇਹਨਾਂ ਨੇ ਇੱਥੇ ਆਪਣੀਆਂ ਲਗਾਈਆਂ ਹੋਈਆਂ ਨੇ ਔਰ ਗੱਡੀਆਂ ਦੇ ਵਿੱਚ ਹੀ ਇਹਨਾਂ ਦਾ ਸਾਰਾ ਸਮਾਨ, ਤੁਸੀਂ ਦੇਖੋ ਕਿ ਘਰ ਦਾ ਸਾਰਾ ਸਮਾਨ ਪਿਆ ਹੈ, ਜੋ ਬੰਜਾਰਿਆਂ ਦਾ ਸਮਾਨ ਹੁੰਦਾ ਹੈ ਉਹ ਸਾਰਾ ਪਿਆ ਹੈ। ਕਿਸ ਤਰ੍ਹਾਂ ਇਹ ਆਪਣੀ ਜੀਵਨ ਬਸਰ ਕਰਦੇ ਹੈ ਔਰ ਕਿਸ ਤਰ੍ਹਾਂ ਇਹ ਲੋਕ ਸਮਾਨ ਵੇਚ ਕੇ ਜਾਂ ਫਿਰ ਅਲੱਗ-ਅਲੱਗ ਥਾਵਾਂ ਤੇ ਜਾ ਕੇ ਇਹ ਰੁਕਦੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਹਾਂ ਸੇ ਆਏ ਹੋ ਆਪ?
अभी बोल। अरे
ਅੱਛਾ, ਇੱਥੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਨਾਲ ਕਿ ਕਿੱਥੋਂ ਆਏ ਹੋਏ ਨੇ ਇਹ ਔਰ ਕਿਹੜੀ ਜਗ੍ਹਾ ਤੋਂ ਆਏ ਆ। ਇੱਥੇ ਤੁਸੀਂ ਦੇਖੋ ਕਿ ਰੈਣ ਬਸੇਰਾ ਇਹਨਾਂ ਨੇ ਆਪਣਾ ਬਣਾਇਆ ਹੋਇਆ, ਗੱਡੀ ਦੇ ਵਿੱਚ ਹੀ ਰੈਣ ਬਸੇਰਾ ਹੈ ਔਰ ਇਹ ਬੰਜਾਰੇ ਲੋਕ ਨੇ। ਕਹਾਂ ਸੇ ਆਏ ਹੋ ਭਾਈ ਸਾਹਿਬ?
पता नहीं कहाँ से है।
नहीं, कोई तो शहर होगा आपका।
अरे कोई नहीं है शहर हमारा, कोई नहीं है शहर।
है? ਕੋਈ ਸ਼ਹਿਰ ਨਹੀਂ ਹੈ। ਇੱਥੋਂ ਬੋਲਣ ਤੋਂ ਟਲਦੇ ਆ, ਲੇਕਿਨ ਇਹਨਾਂ ਦੇ ਪਹਿਰਾਵੇ ਤੋਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹ ਰਾਜਸਥਾਨ ਤੋਂ ਨੇ, ਰਾਜਸਥਾਨ ਤੋਂ ਇਹ ਲੋਕ ਲੱਗਦੇ ਨੇ। राजस्थान से हो आप?
तो नहीं है बाबूजी, हम तो राजी।
बोलते नहीं हो आप लोग?
बोल दो तो ये सही बोल मैं हम तो धंधे करने वाले आदमी।
बोलते नहीं हो या हिंदी में नहीं आती है बात? हिंदी समझते हो?
क्या बोले हम?
मतलब राजस्थान किस किस
तो हमारे को कछु पर बोल नहीं करते हैं तुम।
नहीं, कौन से शहर से हो ये तो बता दो आप।
हम तो राजस्थानी हैं।
राजस्थान।
हाँ।
आपके पहरावे से लग रहा है कि आप राजस्थान।
नहीं नहीं, वहां से बोलो जाके, उधर से आओ।
आप भी राजस्थान से हो? ਤੇ ਇੱਥੇ ਰਾਜਸਥਾਨ बात कर सकते हो आप, कोई बात नहीं। राजस्थान से हो। अच्छा, इनको बंजारा जाति बोला जाता है आप?
हाँ, बंजारा बोलते हैं हम।
बंजारा जाति बोलते हैं। आप ऐसे ही घूमते हो, पूरे देश में घूमते हो या कहीं उत्तर भारत?
नहीं, हम सीजन के ऊपर आते हैं, दीपावली पर सीजन आ जाते हैं, हम लड़े ये माल बेचने आ जाते हैं, ऐसे हम घर पे रहते हैं।
तो क्या चीज आप यहाँ पर बेचते हो, बनाते हो, क्या काम क्या करते
हम दिल्ली गए, लेके आते हैं घर के सजावट के माल।
हो? घर का जो सजावट का सामान,
हाँ, दीपावली पे बिकता है। लाइट वाले गुब्बारे बेचते हैं हम।
लाइट वाले गुब्बारे। आप भी राजस्थान से हो?
हाँ जी।
अच्छा, राजस्थान के बंजारे बोला जाता है आप।
हाँ जी,
अच्छा, ये ऐसे आप पूरे देश में ऐसे ही घूमते हो?
ऐसे घूमते हैं हम तो पूरी इंडिया में।
हम धंधे करने वाले।
पूरे इंडिया में, पूरे भारत में?
हाँ,
कैसे, मतलब क्यों आप लोग ये बंजारा प्रजाति आप उसी को फॉलो करते हो, उसी को अपनी प्रथा मान रहे हो, इसलिए या घर नहीं बनाना है?
घर बनाते हैं ना राजस्थान में हमारे घर। हाँ,
तो घूमकर क्यों आप ऐसे क्यों घूमते हो? क्या कोई ऐसे प्रथा है या क्या कारण क्या है आपके घूमने का?
बच्चे को पालने के लिए घूमते हैं और कैसे घूमते हैं?
अच्छा, सड़कों पर ऐसे काम करते हैं।
हाँ,
तो यहाँ पर क्या अभी क्या क्या बनाकर बेच रहे हो आप?
हम लाइट वाले बैलून, लड़ी का माल सब बेचते हैं।
सब बेचते हो। अच्छा, बंजारों की एक खास पहले प्रथा हुआ करती थी ना कि ये लोग महारत होती थी कि कला में माहिर होते थे राजस्थान के लोग, क्या अभी भी बंजारों में ऐसा है?
है, मौजूद है।
अच्छा, महिलाओं में खास करके ये होता था, आपका नृत्य, आपका नाच बहुत खूबसूरत हुआ करता था।
वो जैसा वो दूसरे हैं, हम दूसरे हैं।
अच्छा, वो दूसरी ਇੱਥੇ ਆਹ ਵਾਲਾ ਸਮਾਨ ਹੈ ਜਿਹੜਾ ਇਹ
देखो, हाँ, ऐसे बेचते हैं हम, हमारे को कुछ भी ये नहीं करते हैं, सरकार भी सब लोग तो ऐसे गरीब गरबा को कुछ नहीं ये नहीं करते हमारा, तो ऐसे भीड़ भीड़ कर, हाँ, ये ऐसे ऐसे पेट भरते हैं, ऐसे से हमारा बच्चे को पाल रहे।
कुछ करना चाहिए हमारे गरीब लोगों के लिए। देख, छोटा छोटा बच्चों को पालते हैं, सड़कों पे रह के।
ਸੜਕੋਂ 'ਤੇ ਰਹਿ
हाँ, लो अब मन
अरे एक वो बच्चा हमारा।
ਸੜਕਾਂ ਤੇ ਰਹਿ ਕੇ ਇਹਨਾਂ ਇਹ ਕਹਿੰਦੇ ਆ ਕਿ ਅਸੀਂ ਬੱਚਿਆਂ ਨੂੰ ਪਾਲਦੇ ਆ, ਸਮਾਨ ਬਣਾ ਬਣਾ ਕੇ ਵੇਚਦੇ ਆ। ਵੈਸੇ ਇਹ ਬੰਜਾਰਾ ਪ੍ਰਜਾਤੀ ਹੈ, ਇਹਨਾਂ ਨੇ ਪੂਰੇ ਦੇਸ਼ 'ਚ ਇਸ ਤਰ੍ਹਾਂ ਹੀ ਘੁੰਮਣਾ ਹੁੰਦਾ। अच्छा, पहले आप समझते हो बैलगाड़ी में घूमते थे, है ना बंजारे, अब गाड़ियों पर घूम रहे हो, ये थोड़ा सा
हाँ,
मदद करो, हमारा मदद करो, ऐसे पड़े
Update हो गए आप।
तो दुनिया बदल रही है तो बंजारा नहीं बदलेगी।
ਸਮੇਂ ਦੇ ਨਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਮਾਂ ਜਿੱਦਾਂ ਬਦਲਦਾ, ਸਮੇਂ ਦੇ ਨਾਲ ਨਾਲ ਲੋਕ ਵੀ ਬਦਲਦੇ ਹੈ ਔਰ ਉਸੇ ਤਰ੍ਹਾਂ ਦੇ ਨਾਲ ਬੰਜਾਰਾ ਪ੍ਰਜਾਤੀ ਵੀ ਹੁਣ ਬਦਲੀ ਹੈ, ਲੇਕਿਨ ਇਹਨਾਂ ਦੀ ਪ੍ਰਥਾ ਉਹੀ ਹੈ। ਪੂਰੇ ਭਾਰਤ ਦੇ ਵਿੱਚ ਇਹਨਾਂ ਨੇ ਘੁੰਮਣਾ ਹੈ, ਕੋਈ ਇੱਕ ਜਗ੍ਹਾ ਇਹ ਨਹੀਂ ਰੁਕਦੇ। अच्छा, ज़्यादा से ज़्यादा एक जगह आप कितनी देर रुकते हो?
हम 15 दिन 20 दिन बस।
बस, उसके बाद आगे निकल जाओ,
हाँ,
आगे निकल जाते हैं।
पकवाड़ा, पंजाब सब में घूमते हैं हम।
बंजारे भी है, बाबरी भाट भी है, बागरी भाट।
सब में घूमते
पंजाब में सारे घूमते हैं, बिहार में तो नहीं घूमते।
हाँ,
सारे पंजाब में क्या?
सारे पंजाब में घूमते हैं हम तो।
अच्छा, सबसे अच्छा कौन सा प्रदेश आपको लगा? पंजाब में आते हो, हरियाणा, पंजाब, बाकी भी आप घूमते होगे, पंजाब में कुछ खास लगता है आपको?
हाँ जी,
यहाँ
पंजाब
पंजाब में बहुत खास है।
के लोग
हम बिहार में जाते जाते पंजाब में आते, बिहार जाते, पंजाब जाते,
हाँ, अच्छा है।
अच्छा कौन सा लगा?
गुजरात जाते हैं।
अच्छा कौन सा?
ये लगता है, ये पंजाब लगता है।
ਪੰਜਾਬ ਅੱਛਾ ਲੱਗਦਾ ਇਹਨਾਂ ਨੂੰ, ਪੰਜਾਬੀ ਅੱਛੇ ਲੱਗਦੇ ਨੇ। ਇੱਥੇ ਜਿਹੜਾ ਆਪਣਾ ਸਮਾਨ ਬਣਾ ਕੇ ਸੜਕਾਂ ਦੇ ਉੱਤੇ ਵੇਚਦੇ ਆ, ਗਰੀਬ ਪਰਿਵਾਰ ਨੇ, ਪਰ ਪ੍ਰਥਾ ਜਿਹੜੀ ਹੈ ਬੰਜਾਰਿਆਂ ਦੀ ਉਹ ਨਿਭਾ ਰਹੇ ਨੇ। ਪਰ ਗੱਡਿਆਂ ਤੋਂ ਗੱਡੀ ਤੱਕ ਦਾ ਸਫਰ ਜ਼ਰੂਰ ਤੈਅ ਹੋ ਗਿਆ। ਤੁਹਾਨੂੰ ਦਿਖਾਉਂਦੇ ਆ ਕਿ ਇਧਰਲੇ ਪਾਸੇ ਪੂਰੀ ਸੜਕ ਜਿਹੜੀ ਹੈ ਇੱਥੇ ਤੁਸੀਂ ਦੇਖੋ ਕਿ ਬੰਜਾਰਿਆਂ ਦੇ ਨਾਲ ਭਰੀ ਹੋਈ ਹੈ। ਬੱਚੇ ਨੇ, ਬੜੇ ਨੇ, ਪਰ ਇਹ ਗੱਡੀਆਂ ਇਹਨਾਂ ਦੀਆਂ ਖੜੀਆਂ ਹੋਈਆਂ ਨੇ, ਇਹਦੇ ਵਿੱਚ ਹੀ ਇਹ ਰਹਿੰਦੇ ਨੇ, ਇਹਦੇ ਵਿੱਚ ਹੀ ਇਹ ਸੌਂਦੇ ਨੇ, ਇੱਥੇ ਹੀ ਇਹ ਖਾਣਾ ਬਣਾਉਂਦੇ ਨੇ। ਔਰ ਇਹ ਬੈਲੂਨ ਹੋ ਗਿਆ ਜਾਂ ਫਿਰ ਖੇਡ ਦਾ ਸਮਾਨ ਹੋ ਗਿਆ, ਬੱਚੇ ਦੀਆਂ ਚੀਜ਼ਾਂ ਹੋ ਗਈਆਂ, ਇਹ ਸਾਰੀਆਂ ਚੀਜ਼ਾਂ ਇਹ ਬਣਾ ਕੇ ਵੇਚਦੇ ਨੇ, ਪਰ ਪ੍ਰਥਾ ਉਹੀ ਹੈ। ਇੱਥੇ ਦੇਖੋ ਹਰੇਕ ਪਰਿਵਾਰ ਆਪਣੀ ਗੱਡੀ ਲੈ ਕੇ ਬੈਠਾ ਹੋਇਆ, ਗੱਡੀ ਦੇ ਵਿੱਚ ਇਹਨਾਂ ਦਾ ਸਮਾਨ ਹੈ, ਰਾਸ਼ਨ ਦਾ ਸਮਾਨ ਹੈ, ਖਾਣ ਪੀਣ ਦਾ ਸਮਾਨ ਹੈ, ਸੌਣ ਦਾ ਸਮਾਨ ਹੈ ਔਰ ਖਿਡੌਣੇ ਹੈ। ਇੱਥੇ ਦੇਖੋ, ਇਹ ਟੈਂਪੂ ਆ, ਉਹਦੇ ਵਿੱਚ ਪੂਰਾ ਖਿਡੌਣਿਆਂ ਦਾ ਸਮਾਨ ਹੈ ਔਰ ਨਾਲ ਹੀ ਘਰ ਦਾ ਵੀ ਸਮਾਨ ਜਿਹੜਾ ਹੈ ਉਹ ਰੱਖਿਆ ਹੋਇਆ ਹੈ ਇੱਥੇ। ਔਰ ਇਸੇ ਤਰ੍ਹਾਂ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਸਮੇਂ ਦੇ ਨਾਲ ਹਰ ਚੀਜ਼ ਜਿਹੜੀ ਹੈ ਬਦਲਦੀ ਹੈ। ਇੱਥੇ ਤੁਸੀਂ ਦੇਖੋ, ਇਹ ਵੱਡਾ ਟੈਂਪੂ ਲੈ ਕੇ ਬੈਠੇ ਹੋਏ ਨੇ ਪਰਿਵਾਰ ਔਰ ਇੱਥੇ ਬਣਾ ਰਹੇ ਨੇ, ਚੀਜ਼ਾਂ ਬਣਾ ਰਹੇ ਨੇ। ਇੱਥੇ ਇਹ ਤਿਆਰ ਕਰ ਰਹੇ ਨੇ ਲੜੀਆਂ ਔਰ ਇਹੀ ਚੀਜ਼ਾਂ ਇਹ ਬਣਾ ਕੇ ਵੇਚਦੇ हैं खुद। आप ये खुद बनाते हो अपने हाथों से?
लेके आते हैं।
ਇਹਨਾਂ ਨਾਲ ਗੱਲ। आप ये अपने हाथों से खुद बनाते हो कि बना बनाया लेकर आते हो?
बने बने लेके आते।
इसके बाद लाइटें वगैरह आप ही डालते हो इसमें?
हाँ, लाइट।
अच्छा, कहाँ से हो आप वैसे?
राजस्थान से।
राजस्थान। अच्छा, ये पूरे देश में आप ऐसे ही घूमते रहते हो?
ये आइटम बेचते, धंधा करते हम।
अच्छा, मतलब ऐसे ही सामान बनाकर यही आपकी रोजी रोटी आप ऐसे ही चलाते हो?
हाँ, इससे चलाते हैं।
घर क्यों नहीं बनाते? मतलब क्या बंजारों जैसी प्रथा है इसलिए, या अभी जो है आप घर में रहना ही नहीं चाहते हो, पक्का मकान नहीं चाहते हो?
हमारे पास है नहीं पक्का मकान।
अगर सरकार दे तो क्या रुकोगे उसमें?
हाँ, जब तो रुक जाएंगे,
फिर यहाँ नहीं घूमोगे आप?
नहीं घूमेंगे तो।
ये मजबूरी है आपकी? अच्छा, गाड़ियों में आप रहते कैसे हो? खाना पीना बनाना रहना सोना वो कैसे होता है?
बनाते उसमें खाना।
गाड़ी में ही? सड़क पे ही?
हाँ,
ਅੱਛਾ, ਸੜਕਾਂ ਦੇ ਉੱਤੇ ਹੀ ਇਹ ਲੋਕ ਰਹਿੰਦੇ ਨੇ। आप किसी मजबूरी में रहते हो या ये बंजारों की प्रथा इसलिए आप रहते हो सड़क?
उसके पास बोलो, मैं नहीं बोल।
क्या क्या कारण क्या है?
बोल दिया ना बाबू,
सिर्फ ये प्रथा इसलिए?
यही है।
ਤੇ ਇੱਥੇ ਜਿਹੜੇ ਬੰਜਾਰੇ ਨੇ, ਤੁਹਾਨੂੰ ਦਿਖਾ ਰਹੇ ਹਾਂ ਕਿ ਗੱਡਿਆਂ ਤੋਂ ਗੱਡੀਆਂ ਤੱਕ ਦਾ ਸਫ਼ਰ ਜ਼ਰੂਰ ਤੈਅ ਕਰ ਲਿਆ। ਇਹ ਪੂਰਾ ਸਮਾਨ ਇਹਨਾਂ ਦਾ ਰਸੋਈ ਦਾ ਸਮਾਨ ਹੈ। ਇੱਥੇ ਤੁਸੀਂ ਦੇਖੋ ਕਿ ਪੂਰਾ ਸਮਾਨ ਇਹਨਾਂ ਦਾ ਘਰ ਦਾ ਪਿਆ ਹੈ। ਕਿੰਨਾ ਸਮਾਂ ਆਪਣੇ ਆਪ ਨੂੰ ਬਦਲ ਲੈਂਦਾ ਹੈ ਕਿ ਪਹਿਲਾਂ ਕਦੀ ਗੱਡਿਆਂ ਤੇ ਬੰਜਾਰੇ ਆਇਆ ਕਰਦੇ ਸੀ, ਹੁਣ ਗੱਡੀਆਂ ਤੇ ਆਉਣ ਲੱਗੇ। ਸਮਾਂ ਆਪਣੇ ਆਪ ਨੂੰ ਹੈ ਨਾ ਵੀਰ ਬਦਲਦਾ ਰਹਿੰਦਾ ਹੈ ਨਾ।
ਜ਼ਰੂਰ ਬਦਲਦਾ ਜੀ, ਬਿਲਕੁਲ।
ਪਹਿਲਾਂ ਗੱਡਿਆਂ ਤੇ ਆਪਾਂ ਬੰਜਾਰੇ ਦੇਖਦੇ ਸੀ, ਹੁਣ ਦੇਖੋ ਹਰ ਪਰਿਵਾਰ ਕੋਲ ਇੱਕ ਇੱਕ ਗੱਡੀ ਹੈ।
ਹਾਂ, ਹੁਣ ਇਹਨਾਂ ਕੋਲੇ ਘੱਟੋ ਘੱਟ 7 ਗੱਡੀਆਂ ਨੇ ਜੀ, 5-6 ਪਰਿਵਾਰ ਨੇ, 7 ਗੱਡੀਆਂ ਨੇ ਇਹਨਾਂ ਕੋਲੇ। ਕਹਿਣ ਦਾ ਭਾਵ ਹੈ, ਚਲੋ ਭਾਰਤ ਤਰੱਕੀ ਕਰਦਾ ਜੀ, ਹੈ ਨਾ ਜੀ। ਜਿਉਂ ਜਿਉਂ ਟੈਕਨੋਲੋਜੀ ਵੱਧਦੀ ਆ, ਉਹਦਾ ਕਿਤੇ ਨਾ ਕਿਤੇ ਜਾਂਦੀ ਇਸਤੇਮਾਲ ਹੁੰਦਾ। ਠੀਕ ਆ, ਵਧੀਆ ਜੀ, ਗੱਡੀਆਂ ਤੋਂ ਗੱਡੀਆਂ 'ਚ ਆਏ ਨੇ ਵਿਚਾਰੇ, ਆ ਤਰੱਕੀ ਵੀ ਕੀਤੀ ਇਹਨਾਂ ਨੇ ਦੇਖੋ।
ਅੱਛਾ, ਪਰ ਘਰ ਨਹੀਂ ਇਹ ਕਹਿੰਦੇ ਅਸੀਂ ਬਣਾਉਂਦੇ।
ਹਾਂ, ਇਹ ਖਾਨਾ ਬਦੋਸ਼ ਹੁੰਦੇ ਆ ਜੀ, ਇਹ ਤੁਰ ਇਦਾਂ ਹੀ ਤੋਰਾ ਫੇਰੀ ਰੱਖਦੇ ਆ ਜੀ ਇਹ।
ਇਹਨਾਂ ਨੇ ਘਰ ਨਹੀਂ ਇਹ ਨਹੀਂ ਆਪਣਾ?
ਨਾ, ਬਿਲਕੁਲ ਹੀ ਘਰ ਨਹੀਂ ਉਹਨਾਂ ਦੇ।
ਅੱਛਾ, ਕਾਰਨ ਦੇਖੋ ਹੈ ਨਾ, ਆਪਾਂ ਕਦੀ ਸੁਣਦੇ ਹੁੰਦੇ ਸੀ ਵੀ ਗੱਡਿਆਂ ਤੇ ਬੰਜਾਰੇ ਆਉਂਦੇ ਆ, ਅੱਜ ਤੱਕ ਗੱਡੀਆਂ ਤੇ ਆਣੇ ਸ਼ੁਰੂ ਹੋ ਗਏ ਹੈ ਨਾ।
ਉਹ ਬਸ ਸਮੇਂ ਸਮੇਂ ਦੀ ਖੇਡ ਆ ਜੀ, ਠੀਕ ਆ ਜੀ। ਇੱਥੇ ਪਹਿਲਾਂ ਖਾਲੀ ਖੇਤ ਹੁੰਦੇ ਹੁੰਦੇ ਸੀ, ਆ ਹੁਣ ਦੇਖੋ ਕਿੰਨਾ ਭਰਿਆ ਹਰਾ ਭਰਾ ਪਿਆ ਸਾਰਾ ਕੁਝ। ਆ ਮੇਲੇ ਲੱਗ ਗਏ, ਆ ਝੁੱਗੀਆਂ ਪੈਣ ਲੱਗ ਗਈਆਂ, ਸਾਰਾ ਕੁਝ ਦੁਕਾਨਾਂ ਹੋ ਗਈਆਂ ਸ਼ੁਰੂ। ਹੌਲੀ ਹੌਲੀ ਬੰਦਾ, ਗਰੀਬ ਬੰਦਾ ਆਪਣਾ ਬਿਜ਼ਨਸ ਸ਼ੁਰੂ ਕਰਨ ਲੱਗ ਗਿਆ ਇੱਥੇ।
ਬਿਲਕੁਲ। ਅੱਛਾ, ਇਹ ਲੋਕ ਬੰਜਾਰੇ ਆ ਨਾ, ਖਾਨਾ ਬਦੋਸ਼ ਇਹਨਾਂ ਨੂੰ ਜ਼ਿਆਦਾਤਰ ਕਹਿੰਦੇ ਆ ਲੋਕ। ਗੱਡੀਆਂ ਤਾਂ ਇਹ ਲੈ ਲੈਂਦੇ ਆ, ਪਰ ਇਹ ਘਰ ਨਹੀਂ ਆਪਣਾ ਬਣਾਉਂਦੇ ਕਦੇ।
ਘਰ ਬਣਾਉਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੁੰਦੇ, ਗਰੀਬ ਬੰਦਾ ਕੀ ਕਰੂਗਾ? ਆਹੀ ਆ ਥੋੜ੍ਹੇ ਬਹੁਤੇ ਆ ਖਿਡੌਣੇ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ, ਸੜਕਾਂ 'ਤੇ ਲਿਟ ਕੇ ਪੈ ਜਾਂਦੇ ਨੇ, ਬਸ ਜਿੱਥੇ ਜੀਅ ਕਰਦਾ ਉੱਥੇ ਸੋ ਜਾਂਦੇ ਨੇ।
ਹੈ ਨਾ, ਕਿਉਂਕਿ ਗੱਡੀਆਂ 'ਚ ਮੈਂ ਦੇਖਿਆ ਇਹਨਾਂ ਦਾ ਰਾਸ਼ਨ ਦਾ, ਖਾਣ ਪੀਣ ਦਾ, ਸੌਣ ਦਾ ਸਮਾਨ, ਆਹੀ ਗੱਡੀ ਹੈ ਯਾਨੀ ਇਹਨਾਂ ਦਾ ਘਰ।
ਇਹੀ ਆ ਜੀ, ਇਹੀ ਆ।
ਤੇ ਇਹੀ ਗੱਡੀ। ਹਾਂਜੀ,
ਇਹ ਇੱਕ ਥਾਂ ਵੀ ਨਹੀਂ ਨਾ ਕੰਮ ਕਰਦੇ ਸਰ।
ਹਾਂ, ਪੂਰੇ ਭਾਰਤ 'ਚ।
ਇਹ ਹਾਂ, ਇਹ ਪੂਰੇ ਭਾਰਤ ਦੇ ਵਿੱਚ ਜਾਂਦੇ।
ਇਹ ਖਾਨਾ ਬਦੋਸ਼ ਲੋਕ ਪੂਰੇ ਭਾਰਤ 'ਚ ਇਦਾਂ ਹੀ ਇਹਨਾਂ ਨੇ ਘੁੰਮਣਾ ਹੁੰਦਾ। ਹਾਲਾਂਕਿ ਇਹਨਾਂ ਦੇ ਕੋਲ ਗੱਡੀਆਂ ਜ਼ਰੂਰ ਨੇ। ਰਾਜਸਥਾਨ ਤੋਂ ਇਹ ਲੋਕ ਬਿਲੋਂਗ ਕਰਦੇ ਹੈ। ਆਪ ਵੀ ਰਾਜਸਥਾਨ ਸੇ ਹੈ ਭਾਈ ਸਾਹਿਬ?
अरे, मैं तो इधर का हूँ भाई।
ਅੱਛਾ, ਯਹੀਂ ਕੇ हैं ਆਪ। ਤੇ ਇੱਥੇ ਤੁਸੀਂ ਦੇਖੋ ਕਿ ਇਹ ਸਾਰੀਆਂ ਗੱਡੀਆਂ ਲਗਾ ਕੇ ਰੋਡ ਦੇ ਉੱਤੇ ਸਮਾਨ ਰੱਖ ਕੇ ਪਏ ਨੇ, ਪਰ ਹਰ ਪਰਿਵਾਰ ਕੋਲ ਆਪਣੀ ਇੱਕ ਗੱਡੀ ਹੈ। ਇਸ ਤਰ੍ਹਾਂ ਦਾ ਸੌਫਟ ਟੁਆਇਜ਼, ਬੈਲੂਨ ਵਗੈਰਾ ਇਹ ਬਣਾ ਕੇ ਵੇਚਦੇ ਨੇ, ਆਪਣਾ ਗੁਜ਼ਾਰਾ ਕਰਦੇ ਨੇ, ਪਰ ਰਾਤ ਦਿਨ ਇਹਨਾਂ ਨੇ ਸੜਕਾਂ ਦੇ ਉੱਤੇ ਹੀ ਕੱਟਣੀ ਹੁੰਦੀ ਹੈ। ਉਸੇ ਤਰ੍ਹਾਂ ਨਾਲ ਇਹ ਗੁਜ਼ਰ ਬਸਰ ਕਰਦੇ ਨੇ। ਇੱਥੇ ਦੇਖੋ ਸਮਾਨ ਰੱਖਿਆ, ਹੋਰ ਵੀ ਪਰਿਵਾਰ ਇੱਥੇ ਆਣੇ ਸ਼ੁਰੂ ਹੋ ਚੁੱਕੇ ਹੈ, ਗੱਡੀਆਂ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸਮਾਨ ਰੱਖ ਕੇ ਖਾਨਾ ਬਦੋਸ਼ ਲੋਕ ਸੜਕਾਂ ਤੇ ਬੈਠੇ ਹੈ। ਇਹਨਾਂ ਦਾ ਇਹੀ ਕਹਿਣਾ ਹੈ ਕਿ ਸਾਡੀ ਇਹੀ ਪ੍ਰਥਾ ਹੈ। ਆਪ ਰਾਜਸਥਾਨ ਸੇ ਹੋ?
नहीं, यूपी से।
यूपी से।
हाँ जी।
आप भी खाना बदोश ऐसे ही घूमते हो या कोई आप वैसे बैठे हुए हो सामान बेचने के लिए?
नहीं, हम तो मेले के मारे आए हैं।
अच्छा, मेला जहाँ लगता है वहां पहुंचते।
हाँ जी।
तो रहते कहाँ हो, सड़कों पर?
नहीं, वहाँ पे काली सड़क रहते हैं।
अच्छा,
हाँ।
तो मतलब यही पर आपका गुजर बसर, यही ऑटो, ये सामान यही बेचना सड़कों पर?
हाँ जी।
ਤੇ ਸੜਕਾਂ ਦੇ ਉੱਤੇ ਹੀ ਸਮਾਨ ਵੇਚ ਕੇ ਇਹਨਾਂ ਦਾ ਗੁਜ਼ਰ ਬਸਰ ਹੁੰਦਾ। ਪਰ ਜਿਹੜੇ ਖਾਨਾ ਬਦੋਸ਼ ਲੋਕ ਨੇ, ਉਹਨਾਂ ਨਾਲ ਤੁਹਾਨੂੰ ਮਿਲਨ ਰਹੇ ਹਾਂ ਕਿ ਇਹਨਾਂ ਨੇ ਗੱਡਿਆਂ ਤੋਂ ਗੱਡੀਆਂ ਤੱਕ ਦਾ ਸਫ਼ਰ ਤਾਂ ਤੈਅ ਕਰ ਲਿਆ, ਪਰ ਆਪਣੀ ਪ੍ਰਥਾ ਦਾ ਉੱਦਾਂ ਹੀ ਜਿਹੜਾ ਇਹ ਨਿਭਾ ਰਹੇ ਨੇ। ਉਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਘੁੰਮਦੇ ਨੇ, ਉਸੇ ਤਰ੍ਹਾਂ ਖਾਨਾ ਬਦੋਸ਼ ਜ਼ਿੰਦਗੀ ਇਹ ਜੀ ਰਹੇ ਨੇ, ਰਹਿਣਾ ਸੜਕਾਂ ਤੇ, ਪਰ ਪੂਰੇ ਉੱਤਰ ਭਾਰਤ 'ਚ ਇਹਨਾਂ ਨੇ ਘੁੰਮਣਾ। ਜ਼ਿਆਦਾਤਰ ਰਾਜਸਥਾਨ ਦੇ ਇਹ ਬੰਜਾਰੇ ਲੋਕ ਹੁੰਦੇ ਆ। ਆਪ ਵੀ ਰਾਜਸਥਾਨ ਸੇ?
हाँ जी।
पंजाब राजस्थान से। अच्छा, ये प्रथा है आपकी खाना बदोश बंजारा जो अभी प्रजा आप घूम रहे हो, या आप घर नहीं बनाना चाहते या मिल नहीं रहा, ये क्या है?
मिल नहीं रहा सर हमको तो बस।
अच्छा, अगर घर मिले तो ये जो आपकी बंजारा की प्रथा है वो बंद हो जाएगी?
वो तो बंद कर देंगे सर, अपने ठिकाने पे बैठ जाएंगे, बच्चे हमारे पढ़ेंगे, कुछ बन जाएंगे।
अच्छा, ये मजबूरी है मतलब?
मजबूरी है जी ये।
क्यों? अभी तो प्रधानमंत्री आवास योजना चल रही है, बहुत सारी स्कीमें हैं, फिर घर क्यों नहीं मिलता?
घर अब देखो आगे सरकार के हाथ में है, सरकार को भी ध्यान देना चाहिए।
लेकिन आपकी मांग जरूर है कि घर मिले।
हाँ जी, हम भी चाहते हैं कि साफ सफाई में पीछे दूर बैठे हैं, ऐसे रोड के किनारे ना रहे। ये हाँ जी, हाँ जी।
बच्चे हैं। ਅੱਛਾ, ਇਹਨਾਂ ਬੰਜਾਰਿਆਂ ਦੀ ਇੱਕ ਮੰਗ ਵੀ ਹੈ ਕਿ ਸਾਡਾ ਆਪਣਾ ਘਰ ਹੋਵੇ ਤਾਂ ਸ਼ਾਇਦ ਇਹ ਸੜਕਾਂ ਤੇ ਨਾ ਰਹਿਣ। अच्छा, कितना मुश्किल होता होगा, सड़कों पर आप गाड़ी में ही सामान रखकर बैठे हुए हो, कैसे सोना होगा, कैसे खाना होगा?
सर जी, सोना तो दूर की बात है, आजकल के तो ज़माना बिगड़ रहा है, जाग के रात काटनी पड़ती है, मुश्किल ही पड़ती है, खाने को भी सोने को भी दिक्कत ही है।
बिल्कुल, अभी तो पीछे रेलवे स्टेशन से बच्चा चोरी होने की घटनाएं यहाँ देखने को मिली थी। आपके तो बहुत छोटे छोटे बच्चे हैं, डर लगता होगा?
हाँ जी, डर तो होता है, जब भी जागना पड़ता है सर, क्या करें, छोटे छोटे बच्चे की वजह से जागना पड़ता है।
यही है कि खुद आप जागते हो।
हाँ जी, हाँ जी, सुरक्षा यही होती है बस।
ਬਿਲਕੁਲ, ਸੁਰੱਖਿਆ ਇਹੀ ਹੈ ਇਹਨਾਂ ਦੀ ਕਿ ਆਪ ਜਾਗਦੇ ਨੇ ਔਰ ਸੜਕਾਂ ਤੇ ਇਦਾਂ ਆਰਜ਼ੀ ਤੌਰ ਤੇ ਝੁੱਗੀਆਂ ਬਣਾ ਕੇ ਰਹਿ ਰਹੇ ਨੇ। ਸੰਜੇ ਜੀ, ਉਹ ਦਿਖਾ ਦਿਓ, ਇਦਾਂ ਝੁੱਗੀਆਂ ਬਣਾ ਕੇ ਔਰ ਗੱਡੀ ਦੇ ਵਿੱਚ ਸਮਾਨ ਰੱਖ ਕੇ ਇਹ ਲੋਕ ਰਹਿੰਦੇ ਨੇ। ਪਰ ਹੁਣ ਬੰਜਾਰਾ ਪ੍ਰਜਾਤੀ ਦੀ ਮੰਗ ਹੋ ਚੁੱਕੀ ਹੈ ਕਿ ਅਸੀਂ ਸੜਕਾਂ ਤੇ ਰਹਿਣਾ ਨਹੀਂ ਚਾਹੁੰਦੇ। ਇਹਨਾਂ ਦੀ ਮੰਗ ਹੈ ਕਿ ਅਗਰ ਸਰਕਾਰ ਸਾਨੂੰ ਆਪਣਾ ਘਰ ਦੇ ਦੇਵੇ ਤਾਂ ਇਸ ਤਰ੍ਹਾਂ ਇਹਨਾਂ ਨੂੰ ਸੜਕਾਂ ਤੇ ਦਿਨੋਂ ਰਾਤ ਨਾ ਗੁਜ਼ਾਰਨੇ ਪੈਣ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.